ਆਓ ਜੀ, ਹੁਣ ਜਿਹੜੇ ਪਿੱਛੇ ਆਪਾਂ ਕੀਤੇ ਸੀਗਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਸਦੇ ਹਿਸਾਬ ਨਾਲ ਸਵਾਲ ਪੈਦਾ ਹੁੰਦਾ ਜੀ ਕਿ ਪ੍ਰਭੂ ਪਰਮਾਤਮਾ ਦੇ ਗੁਣ ਮਨੁੱਖ ਵਿੱਚ ਕਿਵੇਂ ਹੋ ਸਕਦੇ ਹਨ, ਕਿ ਪਰਮਾਤਮਾ ਤਾਂ ਕਿਹੋ ਜਿਹਾ ਹੈ, ਅਸੀਂ ਕਿਹੋ ਜਿਹੇ ਹਾਂ, ਹਉ ਪਾਪੀ ਤੂੰ ਬਖਸ਼ਣਹਾਰ, ਠੀਕ ਹੈ ਜੀ। ਤਾਂ ਇਹ ਚੀਜ਼ ਨੂੰ ਧਿਆਨ ਵਿੱਚ ਲੈ ਕੇ ਆਇਆ ਜਿਹੜਾ ਜ਼ਿੰਦਗੀ ਹੈ ਜੀ, ਇਹ ਰੀਜ਼ਨ ਹੀ ਇਹ ਆ ਜਿਹੜਾ ਮੇਨ ਕਈ ਵਾਰ ਆਪਾਂ ਡਰ ਜਾਂਦੇ ਹਾਂ ਜਾਂ ਬਾਣੀ ਪੜ੍ਹਨ ਤੋਂ ਡਰ ਜਾਂਦੇ ਹਾਂ ਜਾਂ ਡਰਾਇਆ ਜਾਂਦਾ ਵੀ ਤੂੰ ਕਿਤੇ ਪਾਪੀ ਨਾ ਬਣ ਜਾਈਂ ਜਾਂ ਤੂੰ ਕਿਤੇ ਕੋਈ ਗਲਤ ਕੰਮ ਨਾ ਕਰ ਦੇਈਂ। ਪਰ ਬਾਣੀ ਜਿਹੜੀ ਹੈ ਉਹ ਇਹੀ ਸਿਖਾਉਂਦੀ ਹੈ ਕਿ ਪ੍ਰਭੂ ਪਰਮਾਤਮਾ ਦੇ, Guru Nanak ਦੇਵ ਜੀ ਮਹਾਰਾਜ ਦੇ ਇਹੀ ਸਿੱਖਿਆ ਕਿ ਪ੍ਰਭੂ ਪਰਮਾਤਮਾ ਦੇ ਗੁਣ ਆਪਣੇ ਅੰਦਰ ਧਾਰਨ ਕਰ, ਠੀਕ ਹੈ ਜੀ। ਜਦੋਂ ਆਪਾਂ ਜਪੁ ਜੀ ਸਾਹਿਬ ਨੂੰ ਬੜੇ ਪਿਆਰ ਨਾਲ, ਬੜੀ ਸੋਚ ਵਿਚਾਰ ਕਰਕੇ, ਬੜੇ ਗੁਣ ਗੁਣਾ ਕੇ ਗਾ ਕੇ ਪੜ੍ਹਾਂਗੇ ਜੀ, ਤਾਂ ਆਪਾਂ ਨੂੰ ਸੰਕੇਤ ਬਹੁਤ ਮਿਲਦੇ ਨੇ। ਹੁਣ ਜਿਵੇਂ ਕਿ ਪਹਿਲਾ ਸੰਕੇਤ ਆ ਜਾਂਦਾ ਹੈ ਜੀ ਜਪੁ ਜੀ ਸਾਹਿਬ ਦੇ ਵਿੱਚ ਜਿਹੜਾ ਮੂਲ ਮੰਤਰ ਹੈ ਜੀ, ਇੱਕ ਓੰਕਾਰ ਤੋਂ ਲੈ ਕੇ ਆ ਦੇਖੋ, ਠੀਕ ਹੈ ਜੀ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦੇ ਤੱਕ, ਠੀਕ ਹੈ। ਹੈ ਕੀ ਚੀਜ਼ ਹੈ ਜੀ ਸਾਰਾ? ਸਤਿਨਾਮ, ਕਰਤਾ ਪੁਰਖ, ਤੂੰ ਕਰਨ ਵਾਲਾ ਹੈ, ਤੂੰ ਨਿਰਭਉ ਹੈ, ਤੂੰ ਨਿਰਵੈਰ ਹੈ, ਤੂੰ ਡਰਦਾ ਨਹੀਂ, ਤੂੰ ਅਕਾਲ ਮੂਰਤ ਹੈ, ਤੇਰੀ ਕੋਈ ਤੇਰੀ ਕੋਈ ਸ਼ਕਲ ਨਹੀਂ ਹੈ, ਤੂੰ ਸਭ ਕੁਛ ਹੈ, ਠੀਕ ਹੈ, ਤੂੰ ਅਜੂਨੀ ਹੈ, ਤੂੰ ਜੂਨਾਂ ਵਿੱਚ ਨਹੀਂ ਆਉਂਦਾ, ਤੂੰ ਆਪਣੇ ਆਪ ਤੋਂ ਪੈਦਾ ਹੋਇਆ, ਭਾਵ ਪ੍ਰਭੂ ਪਰਮਾਤਮਾ ਤੇਰੇ ਅੰਦਰ ਪੈਦਾ ਹੋ ਸਕਦਾ। ਤੇ ਸਭ ਨੂੰ ਮੇਨ ਤੇ ਜ਼ਰੂਰੀ ਹੈ ਗੁਰ ਪ੍ਰਸਾਦੇ, ਕਿ ਇਹ ਮਿਲਣਾ ਤਾਂ ਹੀ ਆ ਜੇ ਉਹ ਪ੍ਰਭੂ ਪਰਮਾਤਮਾ ਰਹਿਮਤ ਕਰੂ, ਠੀਕ ਹੈ ਜੀ। ਇਹ ਸਾਰੇ ਗੁਣ ਨੇ ਜੀ ਪਰਮਾਤਮਾ ਦੇ, ਨਿਰਭਉ ਹੋਣਾ, ਸਤਿਨਾਮ ਹੋਣਾ, ਕਰਤਾ ਪੁਰਖ ਹੋਣਾ, ਠੀਕ ਹੈ, ਨਿਰਵੈਰ ਹੋਣਾ, ਇਹ ਪ੍ਰਭੂ ਪਰਮਾਤਮਾ ਦੇ ਕੁਝ ਕੁ ਗੁਣ ਨੇ। ਹੋਰ ਜ਼ਿਆਦਾ ਗੁਣ ਪੜ੍ਹਨੇ ਨੇ ਤਾਂ ਜਾਪ ਸਾਹਿਬ ਪੜ੍ਹ ਲਓ ਜੀ ਸਾਰੇ ਦਾ ਸਾਰਾ, ਜਿਹੜਾ ਗੁਰੂ ਗੋਬਿੰਦ Singh ਜੀ ਨੇ ਲਿਖਿਆ ਜਾਪ ਸਾਹਿਬ, ਜਾਂ Guru Granth ਸਾਹਿਬ ਪੜ੍ਹ ਲਓ ਜੀ, ਬਹੁਤ ਸਾਰੀਆਂ ਉਦਾਹਰਨਾਂ, ਬਹੁਤ ਸਾਰੇ ਗੁਣ ਆਏ ਨੇ ਉਹਦੇ 'ਚ, ਠੀਕ ਹੈ ਜੀ। ਅਤੇ ਦੂਸਰਾ ਜੇ ਜਪੁ ਜੀ ਸਾਹਿਬ ਵਿੱਚ ਇਕੱਲਾ ਦੇਖੀਏ ਆਪਾਂ ਤਾਂ ਫਿਰ ਛੇਵੀਂ ਪੌੜੀ ਅੱਗੇ ਆਊਗੀ ਜੀ। ਆਹ ਦੇਖੋ, ਮੱਤ ਵਿੱਚ, ਦਿਮਾਗ ਦੇ ਵਿੱਚ ਰਤਨ ਜਵਾਹਰ ਮਾਨਕ, ਭਾਵ ਅਨਮੋਲ, ਮਾਨਕ ਹੁੰਦਾ ਜੀ ਮੋਤੀ, ਜਵਾਹਰ ਭਾਵ ਅਨਮੋਲਕ, ਰਤਨ ਬਹੁਤ ਮਹਿੰਗੇ। ਜੇ ਇੱਕ ਜੇਕਰ ਤੂੰ ਇੱਕ ਗੁਰੂ ਦੀ ਸਿੱਖ ਸੁਣ ਲਈ, ਭਾਵ ਜੇ ਤੂੰ ਪ੍ਰਭੂ ਪਰਮਾਤਮਾ ਦੀ, ਗੁਰ ਦਾ ਅਸਲੀ ਅਰਥ ਹੈ ਜੀ ਪ੍ਰਭੂ ਪਰਮਾਤਮਾ, ਠੀਕ ਹੈ ਜੀ, ਗੁਰ ਜੈਸਾ ਨਾਹੀ ਕੋ ਦੇਵ, ਪਹਿਲਾਂ ਵੀ ਆਪਾਂ ਆਇਆ ਸੀ ਗੁਰ ਪ੍ਰਸਾਦੇ ਦੀ ਜੀ ਗੱਲ ਕਰੀਏ, ਗੁਰ ਦੇ ਅਸਲੀ ਅਰਥ ਨੇ ਜੀ ਪ੍ਰਭੂ ਪਰਮਾਤਮਾ। ਹਾਂ, ਹੁਣ ਆਪਾਂ ਗੁਰੂ ਦੇ ਅਰਥ ਅਧਿਆਪਕ ਵੱਲੋਂ ਕਰ ਲੈਂਦੇ ਹਾਂ। ਗੁਰੂ ਜਦੋਂ ਆਪਾਂ ਸਮਝਦੇ ਹਾਂ, ਆਪਾਂ ਦਸਾਂ ਗੁਰੂਆਂ ਨੂੰ ਵੀ ਸਮਝਦੇ ਹਾਂ ਜੀ, ਕਿਉਂਕਿ ਉਹ ਦਸ ਗੁਰੂ ਸਾਹਿਬਾਨ ਜਿਹੜੇ ਆਪਣੇ ਨੇ ਉਹ ਪ੍ਰਭੂ ਪਰਮਾਤਮਾ ਦੀ ਹੀ ਅੰਸ਼ ਨੇ, ਪ੍ਰਭੂ ਪਰਮਾਤਮਾ ਦੇ ਹੀ ਉਹ ਸਾਡੇ ਲਈ ਉਹ ਪ੍ਰਭੂ ਪਰਮਾਤਮਾ ਹੀ ਖੁਦ ਆਪ ਹੀ ਹਨ, ਠੀਕ ਹੈ ਜੀ। ਇਸ ਲਈ ਜਿਸ ਕਿਸੇ ਮਨੁੱਖ ਨੇ ਇੱਕ ਸਿਰਫ ਇੱਕ ਗੱਲ ਪ੍ਰਭੂ ਪਰਮਾਤਮਾ ਦੀ ਆਪਣੇ ਪੱਲੇ ਬੰਨ੍ਹ ਲਈ, ਉਸ 'ਤੇ ਵਿਚਾਰ ਕਰ ਲਿਆ, ਠੀਕ ਹੈ ਜੀ, ਅਤੇ ਉਸ ਦੇ ਵਿੱਚ ਉਸ ਦੀ ਮੱਤ ਵਿੱਚ ਅਨਮੋਲਕ ਰਤਨ ਪੈਦਾ ਹੋ ਜਾਂਦੇ ਨੇ ਜੀ। ਅੱਗੇ ਹੈ ਜੀ ਸੱਤਵੀਂ ਪੌੜੀ ਦੀ ਛੇਵੀਂ ਪੰਕਤੀ ਵਿੱਚ, Nanak ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਕਿ Nanak ਆਖਦਾ ਉਹ ਮੇਰਿਆ ਮਨਾ, ਪ੍ਰਭੂ ਪਰਮਾਤਮਾ ਇੰਨਾ ਕੁ ਦਿਆਲ ਹੈ, ਇੰਨਾ ਕੁ ਕਿਰਪਾਲੂ ਹੈ ਨਾ, ਉਹ ਨਿਰਗੁਣੀ ਬੰਦਿਆਂ ਨੂੰ ਤੇ ਗੁਣਵੰਤਿਆਂ ਨੂੰ। ਇੱਕ ਤਾਂ ਹੁੰਦੇ ਜੀ ਜਿਹਦੇ 'ਚ ਕੋਈ ਗੁਣ ਨਹੀਂ ਹੈਗਾ, ਨਿਰਗੁਣੀ। ਗੁਣਵੰਤੇ ਹੁੰਦੇ ਜੀ ਜਿਹੜੇ ਗੁਣਾਂ ਦੇ ਨਾਲ ਭਰਪੂਰ ਹੈ। ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਮੇਰਾ ਪਰਮਾਤਮਾ ਇਹੋ ਜਿਹਾ, ਉਹ ਨਿਰਗੁਣਿਆਂ ਨੂੰ ਅਨੇਕਾਂ ਗੁਣ ਦਿੰਦਾ। ਜੇ ਤੇਰੇ ਵਿੱਚ ਥੋੜ੍ਹੇ ਬਹੁਤੇ ਗੁਣ ਹੈਗੇ ਵੀ ਆ, ਤੈਨੂੰ ਹੋਰ ਵੀ ਗੁਣ ਅੱਗੇ ਪ੍ਰਦਾਨ ਕਰ ਦੂਗਾ ਜੀ। ਠੀਕ ਹੈ ਜੀ। ਅੱਗੇ ਫਿਰ ਮਹਾਰਾਜ ਨੇ ਗੱਲ ਕੀਤੀ ਹੈ Guru Nanak ਦੇਵ ਜੀ ਨੇ ਜੀ ਛੱਬੀਵੀਂ ਪੌੜੀ ਦੀ ਪਹਿਲੀ ਪੰਕਤੀ ਵਿੱਚ, ਅਮੁੱਲ ਗੁਣ ਅਮੁੱਲ ਵਪਾਰ। ਕਿ ਉਸ ਪ੍ਰਭੂ ਪਰਮਾਤਮਾ ਦੇ ਜਿਹੜੇ ਗੁਣ ਨੇ ਜੀ ਉਹ ਬੜੇ ਹੀ ਅਮੋਲਕ ਹਨ। ਠੀਕ ਹੈ ਜੀ, ਬੜੇ ਬੇਅੰਤ ਹਨ। ਅਤੇ ਆਪਾਂ ਨੂੰ ਇਸ ਦੁਨੀਆ ਦੇ ਉੱਪਰ ਜਿਹੜਾ ਆਪਾਂ ਜੀਵਨ ਲਿਆ ਜੀ, ਉਸ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਵਪਾਰ ਕਰਨ ਆਏ ਹਾਂ, ਜੋ ਕਿ ਅਮੋਲਕ ਹੈ। ਉਸ ਦਾ ਵਪਾਰ ਕਰਨਾ ਵੀ ਅਮੋਲਕ ਹੈ। ਗੁਣ ਅਮੋਲਕ ਨੇ, ਵਪਾਰ ਵੀ ਅਮੋਲਕ ਹੈ। ਵਪਾਰ ਕਰਨਾ ਕੀ ਹੈ ਜੀ? ਆਪਾਂ ਖਰੀਦਦਾਰੀ ਕਰਨ ਆਏ ਹਾਂ। ਮਨ ਦੇ ਰਾਮ ਲਿਆ ਹੈ ਮੋਲ। ਆਪਣਾ ਮਨ ਜਿਹੜਾ ਨਾ ਗੁਰੂ ਨੂੰ ਦਿਓ ਤੇ ਗੁਰੂ ਤੋਂ ਉਸਦੇ ਗੁਣ ਲੈ ਲਓ। ਠੀਕ ਹੈ, ਖਰੀਦਦਾਰੀ ਇਹ ਹੈ ਜੀ। ਵਪਾਰ 'ਚ ਇਹ ਹੁੰਦਾ ਵੀ ਕੁਛ ਲੈ ਕੇ ਕੁਛ ਦੇਣਾ ਪੈਂਦਾ। ਇੱਥੇ ਤੂੰ ਆਪਣਾ ਸਿਰ ਦੇ, ਭਾਵ ਆਪਣੀ ਹਉਮੈ ਛੱਡ, ਆਪਣਾ ਜਿਹੜਾ ਦਿਮਾਗ ਆ, ਜਦੋਂ ਆਪਾਂ ਗੁਰਦੁਆਰੇ ਜਾ ਕੇ ਜੀ ਗੁਰੂ ਅੱਗੇ ਨਤਮਸਤਕ ਕਰਦੇ ਹਾਂ ਨਾ, ਮੱਥਾ ਥੱਲੇ ਲਾਉਂਦੇ ਹਾਂ ਨਾ ਜੀ, ਝੁਕਦੇ ਹਾਂ, ਉਸਦਾ ਅਰਥ ਹੀ ਹੈ ਕਿ ਰੱਬਾ ਮੈਂ ਆਪਦੀ ਸੁਰਤ, ਆਪਦੀ ਸੋਚ, ਆਪਦੀ ਹਉਮੈ ਤੇਰੇ ਪੈਰਾਂ 'ਚ ਧਰਦਾ, ਤੂੰ ਮੈਨੂੰ ਗੁਣ ਦੇ। ਠੀਕ ਹੈ ਜੀ। ਪਰ ਹੁਣ ਚਲੋ ਤਕੀਆ ਕਲਾਮ ਬਣ ਗਿਆ, ਉਹ ਫਿਰ ਹੋਰ ਗੱਲ ਹੈ ਜੀ, ਪਰ ਗੱਲ ਗੁਣਾਂ ਦੀ ਆਈ ਹੈ। ਅਤੇ ਹੋਰ ਸੈਂਤੀਵੀਂ ਪੌੜੀ ਦੀ ਗਿਆਰ੍ਹਵੀਂ ਪੰਕਤੀ ਦੇ ਵਿੱਚ ਜੀ, ਸੱਚਖੰਡ ਵਸੇ ਨਿਰੰਕਾਰ। ਇਹ ਹੈ ਜੀ ਮਨੁੱਖ ਦੇ ਮਨ ਦੀ ਅਵਸਥਾ ਹੈ ਜਿਹੜੀ ਜੀ, ਉਹ ਹੈ ਸੱਚਖੰਡ। ਸੱਚਖੰਡ ਹੈ ਜੀ ਅਵਸਥਾ ਦਾ ਨਾਂ। ਠੀਕ ਹੈ, ਸੱਚ ਪ੍ਰਭੂ ਪਰਮਾਤਮਾ, ਵਸੈ ਨਿਰੰਕਾਰ, ਕੱਕੇ ਨੂੰ ਔਂਕੜ ਆ ਗਿਆ ਜੀ, ਪ੍ਰਭੂ ਪਰਮਾਤਮਾ। ਸੱਚ ਨੂੰ ਇੱਥੇ ਜਿਹੜੀ ਆ ਔਂਕੜ ਨਹੀਂ ਹੈਗਾ, ਕਿਉਂਕਿ ਪਰਮਾਤਮਾ ਨੂੰ ਨਹੀਂ ਗੱਲ ਕਰਦਾ ਜੀ। ਇਹ ਜਿਹੜਾ ਸੱਚ ਹੈ ਇਹ ਖੰਡ ਨੂੰ ਦਰਸਾਉਂਦਾ ਜੀ, ਭਾਵ ਇੱਕ ਅਵਸਥਾ ਨੂੰ ਦਰਸਾਉਂਦਾ ਵੀ ਜਦੋਂ ਪੰਜਵੀਂ ਅਵਸਥਾ ਵਿੱਚ ਮਨੁੱਖ ਪਹੁੰਚ ਜਾਂਦਾ ਹੈ ਤਾਂ ਉੱਥੇ ਪ੍ਰਭੂ ਪਰਮਾਤਮਾ ਖੁਦ ਆਪ ਮਨੁੱਖ ਦੇ ਅੰਦਰ ਵਾਸਾ ਕਰਦਾ ਹੈ ਜੀ। ਠੀਕ ਹੈ, ਜੇ ਪ੍ਰਭੂ ਪਰਮਾਤਮਾ ਆਪਣੇ ਅੰਦਰ ਹੈ, ਕੀ ਉਸ ਦੇ ਗੁਣ ਆਪਣੇ ਅੰਦਰ ਨਹੀਂ ਹੋਣਗੇ? ਠੀਕ ਹੈ ਜੀ, ਜੇ ਪਰਮਾਤਮਾ ਸਾਡੇ ਅੰਦਰ ਵਸਦਾ ਹੈ ਤਾਂ ਜ਼ਾਹਰ ਹੀ ਹੈ ਕਿ ਉਸ ਦੇ ਜਿਹੜੇ ਗੁਣ ਨੇ ਉਹ ਵੀ ਸਾਡੇ ਅੰਦਰ ਹੀ ਹੋਣਗੇ। ਫਿਰ ਅਸੀਂ ਵੀ ਕਿਸੇ ਤੋਂ ਡਰਾਂਗੇ ਨਹੀਂ, ਅਸੀਂ ਵੀ ਵੈਰ ਮੁਕਤ ਹੋ ਜਾਂਗੇ। ਠੀਕ ਆ, ਸਾਡਾ ਵੀ ਜਨਮ ਮਰਨ ਚੱਕਿਆ ਜਾਊਗਾ, ਅਸੀਂ ਵੀ ਕਿਸੇ ਜੂਨੀ ਵਿੱਚ ਕਦੇ ਮੁੜ ਕੇ ਨਹੀਂ ਆਵਾਂਗੇ। ਸਾਡੇ ਅੰਦਰੋਂ ਸੈਭੰਗ, ਸਾਡੇ ਅੰਦਰੋਂ ਹੀ ਸਾਡੇ ਪ੍ਰਭੂ ਪਰਮਾਤਮਾ ਦਾ ਜਨਮ ਹੋਏਗਾ, ਜਿਹੜਾ ਕਿ ਅੰਦਰ ਹੈ ਪਰ ਅਸੀਂ ਸਾਨੂੰ ਦਿਖ ਨਹੀਂ ਰਿਹਾ। ਉਸਦੇ ਗੁਣਾਂ ਨੂੰ ਅਸੀਂ ਪੈਦਾ ਕਰ ਲਾਂਗੇ, ਉਸਦੇ ਗੁਣਾਂ ਨੂੰ ਅਸੀਂ ਜਾਗਰੂਕ ਕਰ ਲਾਂਗੇ, ਪ੍ਰਕਾਸ਼ ਕਰ ਲਾਂਗੇ ਉਸਦੇ ਗੁਣਾਂ ਦਾ। ਇਹ ਹੈ ਜੀ ਪ੍ਰਭੂ ਪਰਮਾਤਮਾ, ਜਿਹੜਾ ਜਪੁ ਜੀ ਸਾਹਿਬ ਪੂਰੇ ਦਾ ਪੂਰਾ ਉਹ ਇਹੀ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕ ਹੋਣਾ, ਭਾਵ ਪ੍ਰਭੂ ਪਰਮਾਤਮਾ ਨੂੰ ਵਿਚਾਰ ਕੇ ਉਸ ਦੀਆਂ ਵਡਿਆਈਆਂ ਗਾ ਕੇ ਉਸਦੇ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰਨ ਦੀ ਕੋਸ਼ਿਸ਼ ਕਰਨਾ ਜੀ।